ਲਓ ਵੀ ਸੱਜਣੋ, ਅੱਜ ਤੁਹਾਡੇ ਲਈ ਤੁਹਾਡੀ ਹੀ ਡਿਮਾਂਡ ਤੇ ਪੰਜਾਬ ਨਸਲ ਦੀ ਨੁਕਰੀ ਵਛੇਰੀ ਲੈ ਆਇਆ। ਜਮਾਂ ਆਂਡੇ ਨਾਲ ਦੀ ਚਿੱਟੀ ਆ ਮਿੱਤਰੋ। ਖੜਨੀ ਖੁੜਨੀ ਸਾਰੀ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਹੀ ਚੱਲ ਜਾਣਾ। ਬਸ ਤਿੰਨ ਕੁ ਮਿੰਟਾਂ ਦੀ ਵੀਡੀਓ ਬਣਾਉਣੀ ਹੈ, ਜ਼ਿਆਦਾ ਲੰਮਾ ਟਾਈਮ ਨਹੀਂ ਤੁਹਾਡਾ ਖਰਾਬ ਕਰਦੇ। ਤੇ ਬਸ ਤੁਸੀਂ ਤਿੰਨ ਕੁ ਮਿੰਟ ਸਾਰੀ ਵੀਡੀਓ ਦੇਖ ਲਿਓ, ਸਾਰੀ ਡਿਟੇਲ ਦੇਵਾਂ, ਕਿਹੜੇ ਘੋੜੇ ਦੀ, ਕੀ ਖਾਨਦਾਨ, ਕੀ ਹਾਈਟ, ਉਮਰ, ਸਾਰਾ ਦੇਵਾਂਗੇ ਡਿਟੇਲ। ਤੇ ਮਿੱਤਰੋ, ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ। ਅੱਜ ਉਹ ਜਾਨਵਰ ਲਿਆਇਆ ਤੁਹਾਡੇ ਲਈ ਜਿਹਦੀ ਡਿਮਾਂਡ ਬਹੁਤ ਸੀ। ਮੰਨ ਲਓ ਨੁਕਰੀ ਵਛੇਰੀ, ਆਪਣੇ ਪੰਜਾਬੀ ਭਰਾ ਨੂੰ ਖਰਾ ਸੋਨਾ ਵੀ ਕਹਿ ਦਿੰਦੇ। ਖਰਾ ਸੋਨਾ ਉਹ ਤਾਂ ਕਹਿ ਦਿੰਦੇ ਵੀ ਇਹਦੀ ਸਾਰਾ ਸਾਲ ਚੌਵੀ ਮਹੀਨੇ ਮਾਰਕੀਟ ਫੁੱਲ ਰਹਿੰਦੀ, ਜਦੋਂ ਮਰਜ਼ੀ ਖਰੀਦ ਲਓ, ਜਦੋਂ ਮਰਜ਼ੀ ਵੇਚ ਲਓ। ਮੂੰਹੋਂ ਕੱਢਣ ਦੀ ਦੇਰ ਹੁੰਦੀ ਆ, ਬੱਚੀ ਉਦੋਂ ਹੀ ਸੇਲ ਹੋ ਜਾਂਦਾ ਜਾਨਵਰ, ਰੇਟ ਸਿਰ ਹੋਵੇ। ਤੇ ਦੋਸਤੋ, ਬੱਚੀ ਲਿਆਂਦੀ ਹੈ ਤੁਹਾਡੇ ਲਈ ਨੁਕਰੀ, ਸਾਰੀ ਡਿਟੇਲ ਦੇ ਦੇਣੀ ਆਪਾਂ। ਜੇ ਵੀਡੀਓ ਪਸੰਦ ਆਈ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਜਿਹੜੇ ਭਰਾ ਨੇ ਹਜੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਕਰ ਲਿਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਲਈ ਜਾਇਜ਼ ਤੋਂ ਜਾਇਜ਼ ਮੁੱਲ ਵਿੱਚ ਤੇ ਰੋਜ਼ ਨਵੇਂ ਤੋਂ ਨਵਾਂ ਜਾਨਵਰ ਸੇਲ ਲਈ ਮਿਲਦਾ ਰਹੇ। ਇੱਕ ਤੁਹਾਨੂੰ ਆਪਸ਼ਨ ਮਿਲ ਜਾਂਦੀ ਹੈ, ਤਰ੍ਹਾਂ ਤਰ੍ਹਾਂ ਦੇ ਜਾਨਵਰ ਆਪਣੇ ਫਾਰਮ ਤੇ ਇੱਕੋ ਜਗ੍ਹਾ ਮਿਲ ਜਾਂਦੇ ਆ। ਮੰਨ ਲਓ ਜੇ ਤੁਸੀਂ ਦੇਖਣ ਆਉਂਦੇ ਆ, ਇੱਕ ਜਾਨਵਰ ਨਹੀਂ ਪਸੰਦ ਹੁੰਦਾ ਤਾਂ ਤੁਹਾਨੂੰ ਦੂਜਾ ਜਾਨਵਰ ਪਸੰਦ ਆ ਜਾਊ। ਤੇ ਮਿੱਤਰੋ, ਫਾਰਮ ਦਾ ਵੀ ਸਾਰਾ ਐਡਰੈਸ ਪਤਾ। ਪਹਿਲਾਂ ਆਪਾਂ ਹੁਣ ਬੱਚੀ ਦੀ ਡਿਟੇਲ ਦੇ ਦਈਏ। ਦੋ ਕੁ ਸਾਲ ਦੀ ਮਿੱਤਰੋ ਬੱਚੀ ਆ, ਤਕਰੀਬਨ ਉਨਾਹਠ ਇੰਚ ਇਹਦੀ ਹਾਈਟ ਆ। ਤੇ ਜਿਵੇਂ ਆਪਾਂ ਪਹਿਲਾਂ ਗੱਲ ਕਰੀਏ, ਸਪੌਟ ਹੈ ਨਹੀਂ ਕੋਈ, ਨਾ ਪਿੰਡੇ ਤੇ ਨਾ ਪੂਛ ਥੱਲੇ। ਜੇ ਹੋਏ ਤਾਂ ਇੱਕ ਦੋ ਕੰਨਾਂ ਦੇ ਵਿੱਚ ਜ਼ਰੂਰ ਹੋ ਸਕਦੇ ਆ, ਪਰ ਪਿੰਡੇ ਤੇ ਤੇ ਪੂਛ ਦੇ ਥੱਲੇ ਜਮਾਂ ਹੀ ਹੈ ਨਹੀਂ। ਨਵਾ ਕੇ ਵੀ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਦੋਸਤੋ, ਇਹਦੇ ਖਾਨਦਾਨ ਬਾਰੇ ਦੱਸੀਏ ਤਾਂ ਡੋਡਾਂ ਵਾਲੇ ਪ੍ਰਿੰਸ ਦੀ ਪੋਤੀ ਹੈ ਜੀ, ਜਿਹੜਾ ਹੁਣ ਰਿਲਾਇੰਸ 'ਚ ਚਲਿਆ ਗਿਆ, ਤੇ ਸੁਲਤਾਨ ਘੋੜੇ ਦੀ ਬੱਚੀ ਆ। ਬਾਲ ਭੌਰੀਆਂ ਦੇ ਜਮਾਂ ਸਾਫ਼ ਆ, ਹੱਥਾਂ ਪੈਰਾਂ ਦੇ ਬਿਲਕੁਲ ਸਾਫ਼ ਆ, ਤੇ ਹਾਈਟ ਇਹਦੀ ਉਨਾਹਠ ਕੁ ਇੰਚ ਆ। ਤੇ ਇੱਕ ਗੱਲ ਹੋਰ, ਜਿਹੜੇ ਭਰਾ ਕਹਿੰਦੇ ਹੁੰਦੇ ਆ ਬਾਈ ਨਾ ਛੋਟੀ ਵਛੇਰੀ ਲੈਣੀ ਜਾਂ ਪੱ ਨਾ ਪੱਕੀ ਘੋੜੀ ਲੈਣੀ, ਤਾਂ ਉਹਨਾਂ ਲਈ ਵੀ ਆ ਇੱਕ ਮੰਨ ਲਓ ਵਧੀਆ ਮੌਕਾ। ਨਾ ਤਾਂ ਇਹ ਵਛੇਰੀਆਂ 'ਚ ਆਪਾਂ ਕਹਿ ਦਈਏ ਛੋਟੀਆਂ 'ਚ ਆਉਂਦੀ ਹੈ, ਦੋ ਕੁ ਸਾਲ ਉਮਰ ਆ, ਮੂਹਰੇ ਹੁਣ ਜਨਵਰੀ ਫਰਵਰੀ 'ਚ ਇਹਨੇ ਮੇਟ ਕਰਾਉਣ ਵਾਲੀ ਹੋ ਜਾਣਾ, ਤੇ ਮੂਹਰੇ ਸਾਲ ਨੂੰ ਸੂ ਪਊ, ਮੰਨ ਲਓ ਘੋੜੀਆਂ ਦੀ ਘੋੜੀ ਬਣ ਜਾਣੀ ਆ। ਤੇ ਬਾਹਲਾ ਟਾਈਮ ਸਾਂਭਣ ਦੀ ਲੋੜ ਨਹੀਂ। ਆਮ ਤੌਰ 'ਤੇ ਛੋਟਾ ਜਾਨਵਰ ਤਾਂ ਬੰਦਾ ਅੱਕ ਜਾਂਦਾ, ਕਿਉਂਕਿ ਸਾਂਭੀ ਚੱਲੋ, ਨਾ ਕੋਈ ਉਹ 'ਤੇ ਝੂਟਾ ਲੈ ਸਕਦਾ ਤੇ ਨਾ ਹੀ ਉਹਦੀ ਸਵਾਰੀ ਕਰ ਸਕਦਾ। ਦੋਸਤੋ, ਵਛੇਰੀਆਂ ਦੀ ਵਛੇਰੀ ਸਵਾਰੀ ਵੀ ਕਰ ਸਕਦੇ ਹੋ ਤੁਸੀਂ ਇਹਦੀ, ਤੇ ਮੂਹਰੇ ਮੇਟ ਵੀ ਕਰਾ ਸਕਦੇ। ਸੋ ਮੌਕੇ ਦਾ ਫਾਇਦਾ ਚੱਕੋ, ਜਾਇਜ਼ ਮੁੱਲ ਦੀ ਬੱਚੀ ਆ। ਕਹਿਣ ਦਾ ਮਤਲਬ ਲੋਕ ਕਹਿੰਦੇ ਚਾਰ ਚਾਰ ਪੰਜ ਪੰਜ ਲੱਖ ਮੁੱਲ ਕਰਦੇ, ਪਰ ਆਪਾਂ ਓਨਾ ਮੁੱਲ ਨਹੀਂ ਕਰਨਾ, ਜਮਾਂ ਜਾਇਜ਼ ਰੇਟ ਦੀ ਬੱਚੀ ਆ। ਤੇ ਜੇ ਪਸੰਦ ਹੋਈ ਤਾਂ ਨੰਬਰ ਆਪਾਂ ਥੱਲੇ ਦੇ ਤੇ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਤੇ ਦੋਨਾਂ ਨੰਬਰਾਂ 'ਤੇ ਡਿਟੇਲ ਜੇ ਕੋਈ ਰਹਿ ਗਈ ਤਾਂ ਪਤਾ ਲੈ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ, ਧੰਨਵਾਦ।